ਬੈਠਾ ਮੈਂ ਚੱਲ ਇਹ ਵੀ ਲਾਉਂਦਾ ਮੈਂ ਵੀ ਲਾ ਲੈਣਾ ਚੱਲੀਏ ਮੈਂ ਕੰਮ
ਡੰਡਿਆਂ ਨੇ ਤੇ ਹੋਰ
ਤੇ ਵੀਰ ਹੁਣੀ ਲੈ ਲੈਣ ਪਟਵਾਰੀ ਇੱਥੇ ਖਲੋਤਾ ਹਨਾ।
ਉਹਨਾਂ ਨੂੰ ਨਹੀਂ ਕਹਿਤਾ
ਪਟਵਾਰੀ ਨੂੰ ਲੈਣਾ।
ਵੀਰ ਕਿਹੜੇ ਪਿੰਡ ਦੇ ਜੇ? ਪਿੰਡ ਕਿਹੜਾ ਆਪਣਾ?
ਹਾਂਜੀ।
ਪਿੰਡ ਕਿਹੜਾ ਆਪਣਾ?
ਕਿਹਦਾ?
ਤੁਹਾਡਾ ਸਾਰਿਆਂ ਦਾ ਹੋਰ ਕਿਹਦਾ ਕੀ? ਸਾਰਿਆਂ ਦੀ ਬਣਾ ਲਈ ਕਿਹਦੀ ਕਿੰਨਾ ਬਣਾਈ?
ਵੇਖੋ ਜੀ ਆਹ ਮੁੰਡਾ ਆ ਦੁਪਹਿਰ ਨੂੰ ਫੜਿਆ ਜੇ ਆਹ ਸਮਾਨ ਫੜਿਆ ਜੇ ਭਾਜੀ ਇਹਦੇ ਕੋਲ ਸਿਰਿੰਜ ਬਾਬੇ ਪੱਕੇ ਲਾਗੇ। ਆ ਵੇਖੋ ਇਹ ਮੁੰਡਾ ਅੱਗੇ ਸਾਡੇ ਤੋਂ ਪੰਜ ਛੇ ਵਾਰੀ ਭੱਜਿਆ ਵਾ ਤੇ ਅੱਜ ਕਾਬੂ ਆਇਆ ਵਾ। ਜੇ ਇਹ ਮਰ ਗਿਆ ਲੋਕਾਂ ਨੂੰ ਸਮਾਨ ਪਿਆਉਣ ਡਿਆ ਜੇ ਤੇ ਸਰਾਵਾਂ ਦਾ ਕਿ ਕੋਟਰੀ ਦਾ? ਸਰਾਵਾਂ ਦਾ। ਸਰਾਵਾਂ ਦਾ ਬੰਦਾ ਜਿਹਨੇ ਭੈਣ ਚੋ ਚੋਰ ਐਕਟਿਵਾ ਚੋਰ ਸਾਰਾ ਕੁਝ ਚੋਰ ਜੇ। ਆ ਟੀਕਾ ਭਰਿਆ ਜੇ। ਹਾਂ ਵੀ ਕੀ ਨਾਂ ਤੇਰਾ? ਉਹ ਨਾਂ ਕੀ ਤੇਰਾ?
ਮੇਰਾ ਨਾਂ ਲਾਡੀ ਭਾਜੀ ਨਾ।
ਹਾਂ? ਝੂਠ
ਨਹੀਂ ਨਹੀਂ ਨਾ ਨਾ ਲਾਡੀ ਭਾਜੀ।
ਕਿਹੜਾ ਪਿੰਡ ਈ?
ਮੇਰਾ ਭਾਈ ਕਰਾਲਾ।
ਤੇ ਇਹ ਸੱਕੀ ਵਾਲੇ ਬੰਨੇ ਕੀ ਆ ਕੀਰਤਨ ਦਰਬਾਰ ਲੱਗ ਕੀ ਕਰਨਾ ਆ?
ਦਵਾਈ ਲੈਣਾ ਹੈ ਭਾਜੀ ਸਮਾਨ।
ਦਵਾਈ ਕਿ ਚਿੱਟਾ ਪੀਣਾ ਹੈ ਕਿ ਵੇਚਣਾ ਹੈ?
ਚਿੱਟਾ ਚਿੱਟਾ ਨਹੀਂ ਨਹੀਂ ਭਾਈ ਪੀਣਾ ਵੇਚਣਾ।
ਅੱਛਾ ਤੇ ਕਿਹਦੇ ਕੋਲ ਲੈਣਾ?
ਭਾਜੀ ਵਾਧੂ ਜਾਣੇ ਆ।
ਕਿਹੜੇ ਨਾਂ ਦੱਸ?
ਨਾ ਭਾਜੀ ਸੱਚੀ ਨਹੀਂ ਪਤਾ ਪਰ ਮੈਂ ਇੱਕ ਦਾ ਇੱਕ ਦਾ ਨੋਟੀ ਭਾਜੀ ਉਹਦਾ।
ਨੋਟੀ ਆ ਕਿੰਨਾ ਸਮਾਨ ਅੱਜ ਉਹਨੇ ਵੇਚਿਆ ਕਿੰਨਾ ਕੁ ਵੇਚਿਆ
ਹਾਂਜੀ। ਭਾਜੀ ਹਾਲੇ ਮੈਂ ਝੂਠ ਬੜਾ ਖੋਲਣ ਦੇ ਸੀ ਉਹ ਹਾਲੇ ਮੈਂ
ਕਿੰਨਾ ਕੀ ਕੋਈ 10 ਵੀਹ ਗ੍ਰਾਮ ਹੈਗਾ ਸੀ?
ਹਾਂਜੀ।
10 ਵੀਹ ਗ੍ਰਾਮ ਹੈਗਾ ਸੀ ਅੰਦਾਜ਼ਾ ਦੱਸ ਦੇ।
ਅੰਦਾਜ਼ਾ ਲਾ ਲਓ ਹੋਣਾ 5 6 5 6 ਗ੍ਰਾਮ।
ਠੀਕ ਆ ਕਿੰਨੇ ਕੁ ਬੰਦਿਆਂ ਨੂੰ ਵੇਚਿਆ ਅੱਜ ਉਹਨੇ?
ਭਾਜੀ ਪਤਾ ਨਹੀਂ ਹਾਲੇ ਮੈਂ ਅੱਜ ਝੂਠ ਨਹੀਂ ਬੋਲਦਾ।
ਤੂੰ ਅੱਗੇ ਤੋਂ ਆਏਗਾ ਇੱਥੇ?
ਨਹੀਂ ਭਾਜੀ ਅੱਜ ਤੋਂ ਬਾਅਦ ਆਉਂਗਾ ਤੇ ਬੇਸ਼ੱਕ ਪੁਲਿਸ ਨੂੰ ਫੜਾ ਦੇ। ਪੁਲਿਸ ਨੂੰ ਫੜਾ ਦੇ ਪੁਲਿਸ ਨੂੰ ਫੜਾ ਦੇ ਬੇਸ਼ੱਕ।
ਜੇ ਜੇ ਆਇਆ ਤੇ ਫੇਰ ਤੂੰ ਆਪਣੀ ਜੇ ਆਇਆ ਤੇ ਤੂੰ ਆਪ ਜ਼ਿੰਮੇਵਾਰ ਹੀ
ਠੀਕ ਹੈ ਭਾਜੀ ਅੱਜ ਤੋਂ ਬਾਅਦ ਨਹੀਂ ਆਉਂਗਾ।
ਤੇਰਾ ਕਿਹੜਾ ਪਿੰਡ ਈ?
ਮੇਰਾ ਨਾਂ ਜੀਤਾ। ਤੇੜਾ।
ਉੱਚਾ ਕਿ ਨੀਵਾਂ ਨੀਵਾਂ ਤੇੜਾ। ਇੱਥੇ ਕੀ ਕਰਨਾ ਆ?
ਭਰਾ ਮੈਂ ਤੇ ਇੱਥੇ ਫਿਰਦਾ
ਆ ਸਿਰਿੰਜ ਫੜੀ ਟੀਕਾ ਲਾਉਣਾ?
ਲਾ ਲੈਣਾ
ਲਾ ਲੈਣਾ? ਅੱਗੇ ਆ ਵੇਖੋ ਜੀ ਲੱਤ ਤੇ ਸਾਡੇ ਬੰਦੇ ਦੇ ਰੋੜਤਾ ਵਾ ਤੇ ਅੱਗੇ ਤੋਂ ਆਏਗਾ?
ਨਹੀਂ ਭਰਾ
ਤੈਨੂੰ ਲਾਸਟ ਵਾਰਨਿੰਗ ਜੇ ਅੱਗੇ ਤੋਂ ਆਇਆ ਤੇ ਪਰਚਾ ਦੇ ਦੇਣਾ
ਗਲਤੀ ਹੋ ਗਈ ਮੈਂ ਕਦੇ ਜ਼ਿੰਦਗੀ 'ਚ ਨਹੀਂ ਆਉਂਦਾ
ਠੀਕ ਆ।
ਵੀਡੀਓ ਬਣਾਉਣਾ ਪਿੰਡ ਮੇਰਾ ਇਹ ਦੂਜਾ ਪੀਰ ਹਾਂਜੀ।
ਹੈਂ? ਗੁੱਜਾ ਪੀਰ ਆ? ਇੱਥੇ ਕਰਨ ਡਿਆ?
ਹਾਂਜੀ।
ਕੀ ਕਰਨ?
ਮੈਂ ਨਾਲੇ ਆਇਆ ਰਾਤ ਦੇ
ਭੈਣ ਤੇ ਮੈਂ ਮਾਰ ਦਾਂਗੇ ਭੈਣ ਚੋਦ।
ਬਾਈ ਆ ਵੇਲ ਪੈਰੀਆ ਖਲਾ ਗਾਂ ਵੇਖ ਲੋਕ ਦਾ ਵੀਡੀਓ ਬਣਾ ਲਾ ਨਹੀਂ
ਗਾਂ ਆਏਗਾ? ਗਾਂ ਆਏਗਾ ਇੱਧਰ? ਜੇ ਆਇਆ ਤਾਂ ਫੇਰ
ਫੇਰ ਮਾਰ ਦਿਓ ਸ਼ੱਕ।
ਹੈਂ ਬਾ ਠੀਕ ਆ। ਲਾਨਾ ਵੇਖੋ ਆ ਵੇ ਆ ਵੇ ਨਹੀਂ ਕੱਢ ਲਈ ਸਰੇਂਜ ਉਹਨੇ ਕਿਉਂ ਪਾਈ? ਇੱਕ ਆ ਨਾਲ ਤੇਰੀ ਭੈਣ ਨੂੰ ਲੰਨ ਤੁਹਾਡੀ ਨੂੰ। ਆ ਵੇਖੋ।
ਜੇ ਕਰਾ ਸ਼ਹਿਰੀ ਨਾਲ ਗੱਲ ਕਰਾ।
ਆ ਲੋ ਜੀ ਆ ਲੋ ਆ ਲੋ। ਸਾਰੇ ਵਿਖਾਈਏ ਬੰਦੇ ਭੈਣ ਦੀ ਲੰਨ।
ਤੈਨੂੰ ਤੋੜ ਕੇ ਮਾਰਨਾ ਅਸੀਂ ਤੈਨੂੰ ਹੁਣ।
ਕਿੱਥੇ ਜਾਊਗਾ? ਇੱਕ ਚਾਬੀ ਦਾ।